ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ ਦਸ ਵਜੇ, ਦਸ ਵੱਜ ਗਏ। ਕਿਚਨ ਦਾ ਕੰਮ ਕੰਪਲੀਟ ਹੈ, ਖਾਣ ਪਕਾਉਣ ਦਾ, ਕਿਚਨ ਦੀ ਸਫਾਈ ਵੀ ਹੋ ਗਈ, ਨਹਾ ਵੀ ਲਈ ਮੈਂ, ਹੈ ਨਾ। ਅਤੇ ਕਾਫੀ ਜ਼ਿਆਦਾ ਮੈਨੂੰ ਅੱਜ ਕੰਮ ਨੇ, ਬਹੁਤ ਜ਼ਿਆਦਾ ਕੰਮ ਨੇ। ਐਂ ਲੱਗਦਾ ਵੀ ਸਾਰਾ ਘਰ ਨਾ ਗੰਦਾ ਹੋਇਆ ਪਿਆ, ਡੀਪ cleaning ਹੋਣ ਵਾਲੀ ਆ ਸਾਰੇ ਘਰ ਦੀ, ਮੈਨੂੰ ਐਂ ਲੱਗੀ ਜਾਂਦਾ ਖੁਦ ਨੂੰ। ਕਿਚਨ ਵੀ ਮੇਰੀ ਸਾਰੀ ਸਾਫ਼ ਕਰਨ ਵਾਲੀ ਪਈ ਹੈ, ਕਲੀਨਰ ਵੀ ਮੇਰੇ ਆ ਗਏ, ਪਰ ਅੱਜ ਕਿਚਨ ਦਾ ਮੈਂ ਛੇੜਾ ਨਹੀਂ ਛੇੜਦੀ, ਦੇਖੂੰਗੀ ਬਾਅਦ ਵਿੱਚ। ਪਹਿਲਾਂ ਮੈਂ ਥੋੜ੍ਹੀ ਥੋੜ੍ਹੀ ਰੂਮਸ ਦੀ ਡਸਟਿੰਗ ਕਰੂੰਗੀ, ਬੈੱਡ ਸ਼ੀਟ ਚੇਂਜ ਕਰਨ ਵਾਲੀ ਉਹ ਕਰੂੰਗੀ। ਡਸਟਿੰਗ ਕਰੇ ਨੂੰ ਵੀ ਬਹੁਤ ਟਾਈਮ ਹੋ ਗਿਆ। cleaning ਦਾ ਰੂਟੀਨ ਮੈਂ ਸ਼ੁਰੂ ਕਰਨਾ। ਵੈਸੇ ਸਵੇਰ ਦੀ ਕੰਮ ਕਰਦੀ ਤੁਰੀ ਫਿਰਦੀ ਹਾਂ, ਚੱਕ ਧਰ ਕਰਤੀ ਹੈ ਨਾ, ਕਿ ਕੋਈ ਸਮਾਨ ਐਕਸਟਰਾ ਪਿਆ ਉਹ ਚੱਕਤਾ, ਪਰ ਕਿ ਸਫਾਈ ਦਾ ਮੈਂ ਕੰਮ ਨਹੀਂ ਸ਼ੁਰੂ ਕੀਤਾ ਸੀਗਾ। ਜੋ ਵੀ ਮੈਂ ਅੱਜ ਸਾਫ਼ ਸਫਾਈ ਦਾ ਰੂਟੀਨ ਆਪਦਾ ਬਣਾਉਣਾ, ਕੰਮ ਮੇਰੇ ਨੋਟ ਨੇ ਵੀ ਕੀ ਕੀ ਕਰਨੇ ਨੇ, ਪਰ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ, ਮੈਂ ਆਪ ਕਨਫਿਊਜ਼ਡ ਹਾਂ ਵੀ ਕਿੱਥੋਂ ਸ਼ੁਰੂ ਕਰਾਂ, ਕੀ ਕਰਾਂ। ਪਹਿਲਾਂ ਮੈਂ ਰੂਮਸ ਤੋਂ ਸ਼ੁਰੂ ਕਰਦੀ ਹਾਂ। ਰੂਮਸ ਇੱਕ ਵਾਰ ਡਸਟਿੰਗ ਹੋ ਜੇ, ਜੇ ਬੈੱਡਸ਼ੀਟ ਚੇਂਜ ਕਰਨੀ ਉਹ ਹੋ ਜੇ, ਫਿਰ ਜੇ ਕਿਚਨ ਸ਼ੁਰੂ ਕਰ ਲਈ ਮੈਨੂੰ ਇੱਕ ਦਿਨ ਕਿਚਨ 'ਚ ਲੱਗੂਗਾ। ਅੰਦਰੋਂ ਵੀ ਕੈਬਨਿਟ ਕਿਚਨ ਦੇ ਸਾਫ਼ ਕਰਨ ਵਾਲੇ ਨੇ ਕੁਛ ਤਾਂ, ਕੁਛ ਨਹੀਂ, ਕੁਛ ਹੈਗੇ ਨੇ ਕਰਨ ਵਾਲੇ, ਅਤੇ ਬਾਹਰੋਂ ਕਿਚਨ ਸਾਰੀ ਸਾਫ਼ ਕਰਨ ਵਾਲੀ ਆ, ਬਲਾਈਂਡ ਸਾਫ਼ ਕਰਨ ਵਾਲਾ ਕਿਚਨ ਦਾ, ਕਾਫੀ cleaning ਕਰਨ ਵਾਲੀ ਹੈ ਕਿਚਨ ਦੀ, ਉਹ ਮੈਂ ਫਿਰ ਦੇਖੂੰਗੀ। ਪਹਿਲਾਂ ਮੈਂ ਰੂਮਸ ਵੱਲ ਜਾਂਦੀ ਹਾਂ, ਹੈ ਨਾ, ਉਹ ਜਾਂਦੀ ਹਾਂ, ਫਿਰ ਮੈਂ ਉਸ ਤੋਂ ਬਾਅਦ ਆਪਦੀ ਅੱਜ ਸ਼ਾਮ ਵਾਲੀ ਵੀਡੀਓ ਐਡਿਟ ਕਰਕੇ ਰੱਖਣੀ। ਰਾਤ ਅਸੀਂ ਕੱਲ੍ਹ ਅਸੀਂ ਗਏ ਸੀ ਵਿਆਹ, ਰਾਤ ਕਾਫੀ ਲੇਟ ਆਏ ਹਾਂ ਅਤੇ ਸਫ਼ਰ ਨੇ ਬਹੁਤ ਜ਼ਿਆਦਾ ਥਕਾਤਾ, ਥੱਕ ਗਏ ਸਫ਼ਰ ਵਿੱਚ, ਅਤੇ ਇੱਕ ਸਵੇਰੇ ਨਾ ਉੱਠ ਨਹੀਂ ਹੋ ਪਾਇਆ, ਜਾਗ ਨਹੀਂ ਆਈ। ਜੋ ਜਾਗ ਆਈ ਸੱਤ ਵਜੇ ਪਈ ਸੀ, ਫਟਾਫਟ ਭੱਜ ਕੇ ਉੱਠੇ, ਫਿਰ ਉਹਦੇ ਕਰਕੇ ਵੀ ਰੂਟੀਨ ਸਾਰਾ ਨਾ ਗੜਬੜ ਹੋ ਗਿਆ। ਜੇ ਜਲਦੀ ਉੱਠ ਜੇ ਜਲਦੀ ਕੰਮ ਆਪਾਂ ਸ਼ੁਰੂ ਕਰ ਲੈਂਦੇ ਹਾਂ ਤਾਂ ਕੰਮ ਚੱਲੀ ਜਾਂਦੇ ਨੇ ਸਮੂਥਲੀ, ਅਤੇ ਜਦੋਂ ਲੇਟ ਉੱਠੇ ਤਾਂ ਥੋੜ੍ਹੀ ਜਿਹੀ ਨਾ ਘਬਰਾਹਟ ਜਿਹੀ ਵੀ ਹੋ ਗਈ ਵੀ ਹਾਏ ਲੇਟ ਹੋ ਗਏ, ਇੰਨੀ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਬਣੀ ਜਾਣਗੇ। ਥੱਕ ਗਏ, ਥਕਾਵਟ ਬਹੁਤ ਜ਼ਿਆਦਾ ਹੋਈ ਪਈ ਸੀ ਸਫ਼ਰ ਨੇ, ਕਿਉਂਕਿ ਬਹੁਤ ਦੂਰ ਦਾ ਸਫ਼ਰ ਸੀ। ਓਨਾ ਟਾਈਮ ਤਾਂ ਅਸੀਂ ਵਿਆਹ 'ਚ ਨਹੀਂ ਲਗਾਇਆ ਜਿੰਨਾ ਅਸੀਂ ਸਫ਼ਰ ਕੀਤਾ ਆਉਣ ਜਾਣ ਵਿੱਚ। ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਸਫ਼ਰ ਕਰਕੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਸਫਾਈ ਦਾ ਰੂਟੀਨ, ਕੀ ਕੀ ਕੰਮ ਕਰਨੇ ਨੇ ਮੈਂ। ਦੇਖੋ ਡੱਬੇ ਮਿਠਾਈਆਂ ਵਾਲੇ, ਮਿਠਾਈ ਖਾਈ ਚੱਲੋ, ਵੇਟ ਵਧਾਈ ਚੱਲੋ। ਇਹ ਕੱਲ੍ਹ ਵਿਆਹ ਜਾ ਕੇ ਆਏ, ਉਹਦੀ ਮਠਿਆਈ ਹੈ, ਬਹੁਤ ਵਧੀਆ ਖੋਏ ਵਾਲੀ ਬਰਫੀ ਹੈ, ਬਹੁਤ ਟੇਸਟੀ। ਇਹਦੇ ਵਿੱਚ ਇੱਕ ਵਿਆਹ ਸਾਨੂੰ ਹੋਰ ਆ ਗਿਆ, ਉਹਦੀ ਮਠਿਆਈ ਐਡਵਾਂਸ ਵਿੱਚ ਆ ਗਈ ਸਾਨੂੰ, ਉੱਨੀ ਤਰੀਕ ਦਾ ਵਿਆਹ। ਇਹ 'ਚ ਵੀ ਇਹ ਸੁੱਕੀ ਮਠਿਆਈ ਲੱਗਦੀ, ਖੋਲ੍ਹਣ ਵਾਲਾ ਡੱਬਾ। ਇਹ 'ਚ ਸੁੱਕੀ ਮਠਿਆਈ। ਮਠਿਆਈ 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 ਦਾ ਜ਼ੋਰ ਆ। ਪਹਿਲਾਂ ਕੋਈ ਵਿਆਹ ਨਹੀਂ ਆਇਆ, ਹੁਣ ਵਿਆਹ 'ਤੇ ਵਿਆਹ ਆ ਰਹੇ ਨੇ। ਮੈਂ ਨਾ ਅੱਜ ਆਹ ਵਾਲੇ ਰੂਮ ਦੀ ਕਰਨੀ ਸੀ ਬੈੱਡ ਸ਼ੀਟ ਚੇਂਜ। ਕਰਨੀ ਤਾਂ ਬਹੁਤ ਟਾਈਮ ਦੀ ਸੀ, ਪਰ ਬਸ ਐਂ ਸੀ ਵੀ ਠੰਡ ਆ, ਠੰਡ ਆ, ਧੁੱਪ ਨਿਕਲੀ ਤਾਂ ਫਿਰ ਕੱਪੜੇ ਅੱਛੀ ਤਰ੍ਹਾਂ ਸੁੱਕਣ ਵੀ ਫੇਰ ਹੀ ਕੁਛ ਕਰੀਏ। ਨਾਲੇ ਮੈਂ ਡਸਟਿੰਗ ਕਰਨੀ ਆ, ਨਾਲੇ ਮੈਂ ਬੈੱਡ ਸ਼ੀਟ ਚੇਂਜ ਕਰਨੀ। ਮੈਂ ਚਲ ਦੋਨੇ ਕੰਮ ਹੀ ਮੈਂ ਕਰ ਲਾਂਗੀ, ਡਸਟਿੰਗ ਤਾਂ ਕਰਨੀ ਕਰਨੀ, ਬੈੱਡ ਸ਼ੀਟ ਵੀ ਚੇਂਜ ਕਰਦਾ, ਪਰ ਧੋਤੇ ਕੱਲ੍ਹ ਨੂੰ ਜਾਣਗੇ ਕੱਪੜੇ। ਐਂ ਫਿਰ ਕੱਪੜੇ ਚਲੋ ਤਿਆਰ ਵੀ ਹੋ ਜਾਣਗੇ, ਆਪਣੇ ਸਾਹਮਣੇ ਪਏ ਹੋਣਗੇ ਜਦੋਂ, ਨਾਲੇ ਕੱਪੜਾ ਆਪਾਂ ਨੂੰ ਵੀ ਅੰਦਾਜ਼ਾ ਹੋ ਜਾਂਦਾ ਵੀ ਆਪਣੇ ਕੋਲ ਕਿੰਨੇ ਕੱਪੜੇ ਨੇ, ਉਸ ਅਕੋਰਡਿੰਗ ਆਪਾਂ ਆਪਣਾ ਕੰਮ ਪਲੈਨ ਕਰ ਸਕਦੇ ਹਾਂ।
ਮੈਂ ਕਿਹਾ ਬੈੱਡ ਸ਼ੀਟ ਚੇਂਜ ਕਰ ਨੀਚੇ ਵਾਲੀ ਬੈੱਡ ਸ਼ੀਟ ਮੈਂ ਸੇਮ ਹੀ ਰਹਿਣ ਦੀ, ਕਿਉਂਕਿ ਅਸੀਂ ਬੈੱਡਰੂਮ ਯੂਜ਼ ਹੀ ਨਹੀਂ ਕੀਤਾ ਪੂਰੀ ਸਰਦੀ। ਅਤੇ ਨੀਚੇ ਵਾਲੀ ਬੈੱਡ ਸ਼ੀਟ ਬਿਲਕੁਲ ਸਾਫ਼ ਔਰ ਹੁਣ ਤਾਂ ਡਸਟ ਵੀ ਨਹੀਂ ਆਉਂਦੀ ਹੈਗੀ, ਪਰ ਹੁਣ ਮੌਸਮ ਡਸਟ ਵਾਲਾ ਹੋ ਗਿਆ ਹੈ ਨਾ, ਜਿਵੇਂ ਹੁਣ ਪੱਤਝੜ ਦੀ ਰੁੱਤ ਆ ਗਈ, ਹਵਾ ਚੱਲਿਆ ਕਰਨੀ ਨਾਲ ਨਾਲ ਡਸਟ ਵੀ ਆਇਆ ਕਰਨੀ ਹੈ, ਧੁੱਪਾਂ ਵੀ ਨਿਕਲਣ ਲੱਗ ਗਈ ਹੈ। ਅਤੇ ਹੁਣ ਤੱਕ ਚਲੋ ਠੀਕ ਹੈ, ਡਸਟ ਬਹੁਤ ਘੱਟ ਆਉਂਦੀ ਸੀ, ਪਰ ਹੁਣ ਡਸਟ ਆਉਣੀ ਸ਼ੁਰੂ ਹੋ ਜੂਗੀ। ਮੈਂ ਕਿਹਾ ਉੱਪਰ ਧੋਤੀ ਬੈੱਡ ਸ਼ੀਟ ਵਿਛਾ ਦਿੰਦੀ ਹਾਂ, ਬੈੱਡ ਸ਼ੀਟ ਚੇਂਜ ਕਰ ਦਿੰਦੇ। ਦੇਖ ਆਪਦਾ ਨਾ ਦੇਖ ਕੇ ਮਨ ਜਿਹਾ ਭਰ ਜਾਂਦਾ ਵੀ ਬਹੁਤ ਟਾਈਮ ਹੋ ਗਿਆ ਵਿਛਾਈ ਨੂੰ, ਚਾਹੇ ਕੋਈ ਗੰਦੀ ਨਹੀਂ ਸੀ, ਪਰ ਫਿਰ ਵੀ ਆਪਦਾ ਆਪਣਾ ਹੁੰਦਾ ਵੀ ਚੇਂਜ ਕਰੀਏ। ਇੱਕ ਨਾ ਮੈਨੂੰ ਕਮੈਂਟ ਆਇਆ ਸੀਗਾ ਪਰਸੋਂ, ਪਤਾ ਨਹੀਂ ਚੌਥੇ ਵਾਲੀ ਵੀਡੀਓ 'ਤੇ, ਪੁਸ਼ਪਾ ਮਿੱਤਲ I D ਤੋਂ। ਉਹ ਕਹਿੰਦੇ ਹਰ ਵਾਰ ਇੱਕ ਗੱਲ, ਕੰਮ ਕੰਮ, ਦੇਖ ਕੇ ਗੁੱਸਾ ਆਉਂਦਾ। ਉਹਨਾਂ ਨੇ ਐਂ ਮੈਨੂੰ ਕਮੈਂਟ ਕੀਤਾ, ਮੈਨੂੰ ਬੜੀ ਹਾਸੀ ਆਈ ਵੀ ਹੁਣ ਲੇਡੀਜ਼ ਕੋਲੇ, ਹਾਊਸ ਵਾਈਫਸ ਕੋਲੇ ਕੰਮ ਨਹੀਂ ਹੋਣਗੇ ਤਾਂ ਹੋਰ ਕੀ ਹੋਊਗਾ, ਹੈ ਨਾ? ਕੰਮ ਹੀ ਹੋਣੇ ਨੇ। ਹੁਣ ਮੈਂ ਤੁਹਾਡੇ ਨਾਲ ਗੱਲਾਂ ਮਾਰਨ ਥੋੜ੍ਹਾ ਆਉਣਾ ਉਰੇ ਵੀਡੀਓ 'ਤੇ। ਚਲੋ ਗੱਲਾਂ ਵੀ ਆਪਣੇ ਹੋ ਜਾਂਦੇ ਨੇ, ਫਿਰ ਮੈਂ ਤੁਹਾਨੂੰ ਕੋਈ ਵਿਹਲੇ ਬਹਿ ਕੇ ਥੋੜ੍ਹਾ ਦਿਖਾਉਣਾ ਗਾ। ਆਪਾਂ ਕੰਮ ਹੀ ਕਰਨਾ ਹੁੰਦਾ ਘਰੇ, ਹੋਰ ਹੁੰਦਾ ਵੀ ਕੀ ਹੈਗਾ? ਕੰਮ ਕੌਣ ਨਹੀਂ ਕਰਦਾ, ਸਾਰੇ ਕਰਦੇ ਨੇ, ਹੈ ਨਾ? ਹੋਰ ਮੈਂ ਤੁਹਾਨੂੰ ਕੀ ਦਿਖਾਵਾਂ? ਵੀ ਜੇ ਤੁਹਾਨੂੰ ਮੇਰੇ ਵੀਡੀਓਜ਼ ਅੱਛੇ ਲੱਗਦੇ ਨੇ ਵੀ ਦੇਖ ਲਿਆ ਕਰੋ, ਨਾ ਹੀ ਅੱਛੇ ਲੱਗਦੇ ਨਾ ਦੇਖੋ। ਮੈਂ ਕਿਹੜਾ ਤੁਹਾਨੂੰ ਇਨਵਾਈਟ ਕਰਦੇ ਵੀ ਤੁਸੀਂ ਮੇਰੀ ਵੀਡੀਓ ਹੀ ਦੇਖੋ। ਮੈਂ ਤਾਂ ਤੁਹਾਨੂੰ ਇਹ ਕਹਿੰਦੀ ਹੁੰਦੀ ਲਾਸਟ 'ਤੇ ਵੀ ਆਪਣੀ ਵੀਡੀਓ 'ਤੇ ਐਂਡ ਕਰਦੀ ਜਦੋਂ ਮੈਂ ਇਹੀ ਕਹਿੰਦੀ ਹੁੰਦੀ, ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਵੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮੈਂ ਮੈਂ ਤਾਂ ਉੱਥੇ ਵੀ ਤੁਹਾਨੂੰ ਫੋਰਸ ਕਰਦੀ ਮੇਰੀ ਵੀਡੀਓ ਨੂੰ ਲਾਈਕ ਹੀ ਕਰਕੇ ਜਾਓ, ਕਮੈਂਟ ਹੀ ਕਰੋ ਮੈਨੂੰ। ਮੈਂ ਤਾਂ ਕਿਸੇ ਨੂੰ ਕੁਛ ਫੋਰਸ ਨਹੀਂ ਕਰਦੀ, ਮੈਂ ਤਾਂ ਉਹ ਵੀ ਐਂ ਕਹਿੰਦੀ ਜੇ ਅੱਛੀ ਲੱਗੀ ਤਾਂ, ਹੈ ਨਾ। ਬਾਕੀ ਦੇਖੋ ਤੁਹਾਡੀ ਮਰਜ਼ੀ, 'ਚ ਜਿਹਨੂੰ ਕੁਛ ਅੱਛਾ ਲੱਗਦਾ ਅਗਲਾ ਆਪਣੇ ਆਪ ਉਹਨੂੰ ਦੁਬਾਰਾ ਦੁਬਾਰੇ ਵਾਚ ਕਰਦਾ, ਠੀਕ ਹੈ। ਕੋਈ ਮੈਂ ਇੰਨਾ ਜ਼ਿਆਦਾ ਮੈਂ ਉਹ ਨਹੀਂ ਲੈਂਦੀ ਕਿ ਮੈਨੂੰ ਨੈਗੇਟਿਵ ਕਮੈਂਟ ਆਇਆ, ਕੋਈ ਗੱਲ ਨਹੀਂ। ਆਪਾਂ ਸਾਰਿਆਂ ਨੂੰ ਸੈਟਿਸਫਾਈ ਨਹੀਂ ਕਰ ਸਕਦੇ, ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਹੈ ਨਾ। ਪਰ ਜਿਵੇਂ ਇੱਕ ਦਰਜੀ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਸੂਟ ਬਣਾਉਂਦਾ, ਮੈਂ ਵੀ ਪੂਰਾ ਜ਼ੋਰ ਲਾ ਕੇ ਵੀਡੀਓਜ਼ ਲੈ ਕੇ ਆਉਂਦੀ ਤੁਹਾਡੇ ਲਈ ਤਾਂ ਕਿ ਵਧੀਆ ਲੱਗੇ ਤੁਹਾਨੂੰ ਵੀ। ਪਰ ਉਹੀ ਗੱਲ ਆ, ਸਾਰੇ ਖੁਸ਼ ਨਹੀਂ ਹੋ ਸਕਦੇ ਹੁੰਦੇ, ਕੋਈ ਗੱਲ ਨਹੀਂ। ਜੇ ਤੁਹਾਨੂੰ ਨਹੀਂ ਅੱਛੀ ਲੱਗਦੀ ਵੀਡੀਓ ਤਾਂ ਨਾ ਦੇਖੋ। ਮੇਰੇ ਕੋਲ ਤਾਂ ਕੰਮ ਹੀ ਹੋਣਗੇ, ਮੈਂ ਤਾਂ ਹਾਊਸ ਵਾਈਫ ਹਾਂ, ਮੈਂ ਤਾਂ ਕੰਮ ਹੀ ਕਰਨੇ ਨੇ, ਹੋਰ ਮੈਂ ਕਰਨਾ ਕੀ? ਮੈਂ ਕਿਹੜਾ ਕੋਈ ਜੋਬ ਕਰਦੀ ਵੀ ਮੈਂ ਬਾਹਰ ਕਿਤੇ ਜੋਬ ਕਰਨ ਜਾਣਾ, ਨਾ ਕੋਈ ਅਸੀਂ ਐਸ਼ੋ ਆਰਾਮ ਕਰਦੇ, ਅਸੀਂ ਘੁੰਮਦੇ ਫਿਰਦੇ ਹਾਂ ਰੋਜ਼ ਰੋਜ਼, ਹੈ ਨਾ। ਮੇਰੇ ਕੋਲ ਤਾਂ ਰੋਜ਼ ਦੇ ਕੰਮ ਨੇ, ਮੈਂ ਹਾਊਸ ਵਾਈਫ ਹਾਂ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ 'ਤੇ ਲਾ, ਕੁਕਿੰਗ ਤੋਂ, ਸਫਾਈ ਤੋਂ, ਕੱਪੜੇ ਧੋਣੇ, ਕੱਪੜੇ ਪ੍ਰੈਸ ਕਰਨੇ, ਈਚ ਐਂਡ ਐਵਰੀਥਿੰਗ, ਹੈ ਨਾ। ਰਾਸ਼ਨ ਵੀ ਖਰੀਦਣਾ, ਕੀ ਖਰੀਦਣਾ, ਲਿਸਟ ਬਣਾਉਣੀ, ਉਹਨੂੰ ਸੰਭਾਲਣਾ, ਹਰ ਇੱਕ ਘਰ ਦੀ ਨਿੱਕੀ ਨਿੱਕੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ। ਬਸ ਠੀਕ ਹੈ, ਹੈਲਪਰ ਝਾੜੂ ਪੋਚਾ ਕਰ ਜਾਂਦੀ ਆ, ਵਿੰਡੋ ਦਰਵਾਜ਼ੇ ਸਾਫ਼ ਕਰ ਜਾਂਦੀ ਆ, ਬਾਕੀ ਉਸ ਤੋਂ ਬਿਨਾਂ ਕਿੰਨਾ ਕੁਛ ਹੋ ਜਾਂਦਾ ਘਰ ਵਿੱਚ। ਵੀ ਮੈਂ ਤਾਂ ਫਰੀ ਤਾਂ ਬੈਠ ਨਹੀਂ ਸਕਦੀ ਹੈਗੀ, ਮੈਂ ਤਾਂ ਕੰਮ ਹੀ ਕਰਨਾ। ਮੇਰੇ ਵੀਡੀਓਜ਼ ਜਿਹਦੇ ਤੋਂ ਮੇਰਾ ਵਲੋਗਿੰਗ ਮੈਂ ਸ਼ੁਰੂ ਕੀਤੀ ਹੈ, ਮੇਰੇ ਇਸ ਰਿਲੇਟਡ ਹੀ ਵੀਡੀਓਜ਼ ਆਉਂਦੀਆਂ ਔਰ ਇਸ ਰਿਲੇਟਡ ਹੀ ਆਉਣਗੀਆਂ, ਕੰਮ 'ਤੇ ਰਿਲੇਟਡ ਹੀ ਆਉਣਗੀਆਂ। ਤੁਹਾਨੂੰ ਅੱਛਾ ਲੱਗਦਾ ਤਾਂ ਦੇਖੋ, ਨਹੀਂ ਅੱਛਾ ਲੱਗਦਾ ਤਾਂ I am sorry, ਨਾ ਦੇਖੋ, ਠੀਕ ਹੈ।
ਬੈਡਰੂਮ ਦੀ ਮੈਂ ਡਸਟਿੰਗ ਕਰ ਰਹੀ, ਬੈੱਡਸ਼ੀਟ ਵੀ ਚੇਂਜ ਕਰਤੀ। ਹੁਣ ਮੈਂ ਆਈ ਹਾਂ ਡਾਈਨਿੰਗ ਹਾਲ ਵਿੱਚ, ਡਾਈਨਿੰਗ ਹਾਲ ਦੀ ਡਸਟਿੰਗ ਕਰਦੀ ਹਾਂ। ਮੈਂ ਕਿਹਾ ਪਹਿਲਾਂ ਟੇਬਲ ਖਾਲੀ ਕਰਾਂ, ਟੇਬਲ 'ਤੇ ਮਿਠਾਈ ਵਾਲੇ ਡੱਬੇ ਪਏ ਸੀ, ਉਹ ਮੈਂ ਉੱਧਰ ਜਾ ਕੇ ਰੱਖੇ ਨੇ। ਤੇ ਟੇਬਲ 'ਤੇ ਮਾਰ ਰਹੀ ਹਾਂ ਕੱਪੜਾ। ਡਾਈਨਿੰਗ ਹਾਲ ਕਰਕੇ ਉਸ ਤੋਂ ਬਾਅਦ ਮੈਂ ਆ ਗਈ ਆਪਣੇ ਬੈਡਰੂਮ ਵਿੱਚ। ਮੈਂ ਕਿਹਾ ਇਹ ਵੀ ਮੈਂ ਡਸਟਿੰਗ ਕਰਦਾ, ਬੈੱਡਸ਼ੀਟ ਇਹਦੀ ਮੈਂ ਹਜੇ ਚੇਂਜ ਨਹੀਂ ਕਰਨੀ ਸੀ, ਸਿਰਫ ਓਨਲੀ ਡਸਟਿੰਗ ਕਰਨੀ ਹੈ। ਆਪਣੇ ਬੈਡਰੂਮ ਦੀ ਕਰੂੰਗੀ, ਨਾਲ ਅਟੈਚ ਇਹਦੇ ਡਰੈਸਿੰਗ ਰੂਮ ਹੈ, ਨਾਲ ਅਟੈਚ ਵਾਸ਼ਰੂਮ ਹੈ, ਉਹਦੀ ਵੀ ਨਾਲ ਹੀ ਡਸਟਿੰਗ ਕੰਪਲੀਟ ਕਰ ਦੂੰਗੀ। ਡਸਟਿੰਗ ਦਾ ਕੰਮ ਯਾਨੀ ਕਿ ਹੋ ਜੂਗਾ। ਇੰਨੀ ਕੁ ਡਸਟਿੰਗ ਅੱਜ ਮੇਰੇ ਤੋਂ ਹੋ ਪਾਈ ਸੀ। ਇਸ ਤੋਂ ਬਿਨਾਂ ਬੇਟੇ ਵਾਲਾ ਰੂਮ ਰਹਿ ਗਿਆ ਸੀ ਅਤੇ ਲੌਬੀ ਰਹਿ ਗਈ ਸੀ, ਉਹ ਮੈਂ ਕਰ ਨਹੀਂ ਪਾਈ ਸੀ ਕਿਉਂਕਿ ਟਾਈਮ ਵੀ ਕਾਫੀ ਜ਼ਿਆਦਾ ਇਸ ਟਾਈਮ ਕਾਫੀ ਟਾਈਮ ਹੋ ਰਿਹਾ ਸੀਗਾ ਅਤੇ ਮੈਂ ਹੋਰ ਵੀ ਬਹੁਤ ਕੰਮ ਕਰਨੀ ਸੀ। ਮੈਂ ਕਿਹਾ ਚਲੋ ਅੱਧੀ ਕੁ ਕੱਲ੍ਹ ਨੂੰ ਕਰੂੰਗੀ, ਅੱਜ ਨਹੀਂ ਕਰਦੀ। ਸਿਰਫ ਇੰਨੀ ਕੁ ਡਸਟਿੰਗ ਅੱਜ ਮੈਂ ਹੀ ਕੀਤੀ ਹੈ। ਇਸ ਨਾਲ ਹੀ ਮੈਨੂੰ ਕਾਫੀ ਜ਼ਿਆਦਾ ਐਂ ਹੋ ਗਿਆ ਵੀ ਚਲੋ ਜਿੰਨਾ ਕੰਮ ਹੋਇਆ ਬਹੁਤ ਵਧੀਆ ਹੋ ਗਿਆ। ਇਹ ਨਾ ਮੇਰੀਆਂ ਅਤੇ ਦਵਿੰਦਰ ਦੇ ਚੱਪਲ ਬਾਹਰ ਪਈਆਂ ਨੇ। ਅਸੀਂ ਜਦੋਂ ਸੁਬਾਹ ਨਹਾਉਂਦੇ ਹਾਂ, ਉਸ ਤੋਂ ਬਾਅਦ ਚੱਪਲ ਗਿੱਲੇ ਹੁੰਦੇ ਆ, ਬਾਹਰ ਰੱਖ ਦਿੰਦੇ ਮੈਂ ਧੁੱਪੇ। ਹੁਣ ਤਾਂ ਧੁੱਪ ਨਿਕਲਦੀ ਤਾਂ ਕਿ ਸਮੈਲ ਨਾ ਆਵੇ ਕੋਈ ਵੀ।
ਟਾਈਮ ਹੋ ਰਿਹਾ ਪੌਣੇ ਇੱਕ ਦਾ। ਮੈਂ ਹੁਣ ਬਣਨੇ ਰੱਖੇ ਨੇ ਪੁਲਾਓ, ਕਿਉਂਕਿ ਮੈਂ ਵੀ ਉਹਦਾ ਲੰਚ ਅੱਜ ਕੁਛ ਨਹੀਂ ਬਣਾਇਆ ਸੀ, ਲੰਚ ਲਈ ਸਬਜ਼ੀ ਵਗੈਰਾ। ਮੈਂ ਚਲੋ ਪੁਲਾਓ ਖਾ ਲਾਂਗੇ, ਸਾਰੇ ਹੀ ਖਾ ਲੈਣਗੇ। ਇੱਧਰ ਬਣ ਰਹੇ ਨੇ ਪੁਲਾਓ। ਅਤੇ ਉੱਧਰ ਨਾ ਬਾਹਰ ਹੈਲਪਰਸ ਕਰ ਰਹੀਆਂ ਨੇ ਕੰਮ, ਇੱਕ ਸਾਡੀ ਹੈਲਪਰ, ਇੱਕ ਨਾਲ ਹੋਰ ਦੋ ਜਣੀਆਂ ਨੇ, ਉਹ ਕਮਰਿਆਂ ਦੀ ਕਰ ਰਹੀਆਂ ਨੇ ਬਾਹਰ ਸਫਾਈ। ਅੱਜ ਉਹਨਾਂ ਨੂੰ ਬੁਲਾਇਆ ਹੋਇਆ। ਪਹਿਲਾਂ ਉਹ ਬਰਾਂਡਾ ਧੋਤਾ, ਕਮਰਾ ਸਾਫ਼ ਕਰਨਗੇ ਸਾਰਾ, ਹੁਣ ਸਟੋਰ ਵਗੈਰਾ ਸਫਾਈ ਕਰਾ ਰਹੇ ਹਾਂ। ਉਹਨਾਂ ਲਈ ਵੀ ਪੁਲਾਓ ਬਣਾਏ। ਹੁਣ ਮੈਂ ਚਾਹ ਕਰਕੇ ਦੇ ਕੇ ਆਈ ਵੀ ਚਾਹ ਪੀ ਲਓ, ਚਾਹ ਨਾਲ ਮਿਠਾਈ ਦੇ ਕੇ ਆਈ ਹਾਂ। ਅਤੇ ਮੈਂ ਕਿਹਾ ਚਲੋ ਹੁਣ ਪੁਲਾਓ ਵੀ ਮੈਂ ਬਣਾਉਣੇ ਸੀ, ਮੈਂ ਥੋੜ੍ਹੇ ਐਕਸਟਰਾ ਬਣਾ ਲਏ, ਮੈਂ ਉਹ ਵੀ ਖਾ ਲੈਣਗੇ।
ਹਾਂਜੀ, ਸਵੇਰ ਦਾ ਨਾ ਇੱਕ ਮਿੰਟ ਵੀ ਨਹੀਂ ਬੈਠਣਾ ਮਿਲਿਆ, ਇੱਕ ਮਿੰਟ ਵੀ। ਸਿਰਫ ਵੀਡੀਓ ਐਡਿਟ ਕੀਤੀ, ਉਹ ਵੀ ਵੀਡੀਓ ਮੇਰੀ ਛੋਟੀ ਜਿਹੀ ਸੀ, ਬਹੁਤ ਜਲਦੀ ਐਡਿਟ ਹੋ ਗਈ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ, ਪਰ ਬੈਠਣਾ ਨਹੀਂ ਮਿਲਿਆ ਬਸ ਮੈਂ, ਕਿਉਂਕਿ ਸਬਜ਼ੀਆਂ ਕੱਟੀਆਂ ਮੈਂ ਚੌਲਾਂ ਵਾਸਤੇ, ਪੁਲਾਓ ਲਈ ਸਬਜ਼ੀਆਂ ਕੱਟੀਆਂ, ਕਾਫੀ ਟਾਈਮ ਲੱਗਿਆ, ਮਟਰ ਕੱਢੇ, ਤਾਂ ਕਰਕੇ ਮੈਨੂੰ ਬੈਠਣਾ ਨਹੀਂ ਮਿਲਿਆ। ਪੌਣੇ ਇੱਕ ਦਾ ਟਾਈਮ ਹੋ ਗਿਆ। ਫਿਰ ਕਰਾਂਗੇ ਲੰਚ, ਜਦੋਂ ਲੰਚ ਟਾਈਮ ਵੀ ਹੋਣਾ, ਮੈਂ ਜਾਂਦੀ ਉਹਨਾਂ ਕੋਲੇ। ਪਾਣੀ ਗਰਮ ਹੋ ਰਿਹਾ ਸੀ ਗੀਜ਼ਰ ਵਿੱਚ, ਪੋਚੇ 'ਚ ਪਾਉਣਾ, ਪਾਣੀ ਗਰਮ ਲੈ ਕੇ ਆਉਂਦੀ, ਫਿਰ ਸਰਫ ਪਾ ਕੇ ਨਾ ਪੋਚਾ ਲਗਾਉਣੀ ਆ। ਫਿਰ ਚਾਹ ਪੀ ਜਾਂਦੀਆਂ ਨੇ।
ਤੇ ਹੁਣ ਮੈਂ ਦੇ ਰਹੀ ਹਾਂ ਪਲਾਂਟਸ ਨੂੰ ਪਾਣੀ। ਬਹੁਤ ਤੇਜ਼ ਹਵਾ ਚੱਲ ਰਹੀ ਸੀ ਅੱਜ ਦੁਪਹਿਰੇ, ਸੁਬਾਹ ਤਾਂ ਠੀਕ ਸੀ ਮੌਸਮ, ਫਿਰ ਨਾ ਹਵਾ ਚੱਲ ਪਈ ਉਸ ਤੋਂ ਬਾਅਦ। ਤੇ ਪੱਤ ਝੜਨੇ ਇਹਦੇ ਪਲਾਂਟ ਦੇ ਵੀ ਪੱਤੇ ਉਤਰ ਆਏ, ਪੱਤੇ ਝਾੜ ਰਹੇ ਨੇ ਪਲਾਂਟਸ, ਪੱਤਝੜ ਰੁੱਤ ਆ ਗਈ। ਉੱਪਰ ਵੀ ਪਲਾਂਟਸ 'ਤੇ ਪਾਣੀ ਪਾ ਰਹੀ ਹਾਂ ਤਾਂ ਕਿ ਨਾ ਉੱਪਰ ਇਹਨਾਂ ਦੇ ਬਹੁਤ ਜ਼ਿਆਦਾ ਮਿੱਟੀ ਪਈ ਪਈ ਹੈ, ਅੱਛੀ ਤਰ੍ਹਾਂ ਧੋਤੇ ਜਾਣ, ਸਾਫ਼ ਹੋ ਜਾਣ। ਅੱਗੇ ਤਾਂ ਨਾ ਪਲਾਂਟਸ ਨੂੰ ਸਰਦੀ ਵਿੱਚ ਪਾਣੀ ਦੇਣ ਦੀ ਇੰਨਾ ਜ਼ਿਆਦਾ ਜ਼ਰੂਰਤ ਨਹੀਂ ਸੀ, ਮੈਨੂੰ ਲੱਗਦਾ ਪੰਦਰਾਂ ਦਿਨ ਆਰਾਮ ਨਾਲ ਨਿਕਲ ਜਾਂਦੇ ਸੀਗੇ। ਪਰ ਮਿੱਟੀ ਗਿੱਲੀ ਲੱਗਦੀ, ਸੁੱਕਦੀ ਤਾਂ ਹੈ ਨਹੀਂ ਸੀ, ਪਰ ਹੁਣ ਥੋੜ੍ਹਾ ਮੌਸਮ ਚੇਂਜ ਹੋਇਆ ਨਾ, ਮਿੱਟੀ ਡਰਾਈ ਹੋ ਗਈ ਬਿਲਕੁਲ ਹੀ। ਅਤੇ ਮੈਂ ਕਿਹਾ ਇਹਨਾਂ ਨੂੰ ਪਾਣੀ ਦੇ ਦਾਂ ਮੈਂ। ਅੱਜ ਧੁੱਪ ਵੀ ਵਧੀਆ ਸੀ, ਮੌਸਮ ਜਿਵੇਂ ਠੰਡਾ ਚੱਲ ਰਿਹਾ, ਫਿਰ ਦਿਨੇ ਦੁਪਹਿਰੇ ਧੁੱਪ 'ਚ ਹੀ ਮੈਂ ਪਾਣੀ ਦਿੰਦੀ ਹੁੰਦੀ ਹਾਂ, ਗਰਮੀਆਂ ਵਿੱਚ ਸਵੇਰੇ ਜਾਂ ਸ਼ ਸ਼ਾਮ ਸ਼ਾਮ ਨੂੰ।
ਇੱਕ ਸਟੈਂਡ ਮੈਂ ਥੋੜ੍ਹਾ ਜਿਹਾ ਅੱਗੇ ਕਰਿਆ, ਅੱਗੇ ਇਕੱਠੇ ਪਏ ਹੁੰਦੇ ਸੀ। ਮੈਂ ਚਲੋ ਜਗ੍ਹਾ ਦੀ ਨਾ ਸਫਾਈ ਹੋਣ ਲੱਗ ਜੂ, ਆਪਾਂ ਨੂੰ ਚੀਜ਼ਾਂ ਇੱਧਰ ਉੱਧਰ ਹਿਲਾਉਣੀਆਂ ਚਾਹੀਦੀਆਂ ਨੇ, ਤਾਂ ਕਿ ਜਿੱਥੇ ਸਟੈਂਡ ਸੀਗੇ ਉਹ ਵਾਲੀ ਜਗ੍ਹਾ 'ਤੇ ਪੋਚਾ ਲੱਗ ਜੇ ਤਾਂ ਉਹ ਜਗ੍ਹਾ ਵੀ ਸਾਫ਼ ਰਹਿਣ ਲੱਗ ਜੇ। ਸਾਰੇ ਪਲਾਂਟਸ ਨੂੰ ਪਾਣੀ ਦਿੱਤਾ ਮੈਂ, ਜਿਹੜੇ ਅੱਗੇ ਪਈ ਸੀ ਕੁਛ ਫਰੰਟ 'ਤੇ ਉਹਨਾਂ 'ਚ ਵੀ ਪਾਣੀ ਪਾਇਆ। ਸਾਰੇ ਪਲਾਂਟਸ ਨੂੰ ਅੱਜ ਮੈਂ ਪਾਣੀ ਇੱਕ ਵਾਰ ਇਕੱਠਿਆਂ ਨੂੰ ਹੀ ਦਿੱਤਾ, ਜਿੰਨੇ ਵੀ ਪਲਾਂਟ ਸੀਗੇ। ਫਿਰ ਮੈਂ ਕਿਹਾ ਚਲੋ ਪਾਣੀ ਨਾ ਫਿਰ ਉਹ ਰੋਜ਼ ਸੇਮ ਰਿਪੀਟ ਜਿਹਾ ਕੰਮ ਕਿਉਂ ਕਰਨਾ, ਵੀ ਅੱਜ ਮੈਂ ਪਾਣੀ ਦਾ ਕੰਮ ਕਰ ਹੀ ਰਹੀ ਹਾਂ ਤਾਂ ਸਾਰਿਆਂ ਨੂੰ ਵੀ ਪਾਣੀ ਦੇ ਦਾਂ। ਸਾਰਿਆਂ ਦੇ ਪੱਤੇ ਵਾਸ਼ ਕੀਤੇ ਮੈਂ, ਬਹੁਤ ਫਰੈਸ਼ ਹੀ ਲੁੱਕ ਹੋ ਗਈ ਇਹਨਾਂ ਦੀ। ਅਤੇ ਹੁਣ ਮੈਂ ਆਈ ਹਾਂ ਬਾਹਰ ਵਾਲੀ ਕਿਚਨ ਵਿੱਚ, ਬਾਹਰ ਵਾਲੀ ਕਿਚਨ ਸਾਫ਼ ਕਰ ਰਹੀ ਹਾਂ, ਕਿਉਂਕਿ ਮੈਂ ਨਾ ਕਾਫੀ ਦਿਨਾਂ ਤੋਂ ਇੱਧਰ ਕੁਕਿੰਗ ਨਹੀਂ ਕੀਤੀ ਸੀ। ਅਤੇ ਜਦੋਂ ਆਪਾਂ ਕੋਈ ਚੀਜ਼ ਯੂਜ਼ ਨਹੀਂ ਕਰਦੇ, ਉਹ ਪਈ ਪਈ ਅਤੇ ਡਸਟ ਜਿਹੀ ਹੋ ਜਾਂਦੀ ਆ, ਆਪਣੇ ਆਪ ਨੂੰ ਐਂ ਲੱਗਦਾ ਵੀ ਗੰਦਾ, ਪਹਿਲਾਂ ਸਾਫ਼ ਕਰ ਲਈਏ। ਮੈਂ ਕਿਹਾ ਪਹਿਲਾਂ ਕੱਪੜਾ ਮਾਰਿਆ ਮੈਂ ਸ਼ੈਲਫ 'ਤੇ ਅਤੇ ਸਾਫ਼ ਕਰਿਆ ਮੈਂ, ਫਿਰ ਮੈਂ ਇੱਧਰ ਦਾਲ ਸਬਜ਼ੀ ਮੈਂ ਜੋ ਬਣਾਉਣੀ ਫਿਰ ਮੈਂ ਬਣਾਉਣ ਆਉਂਦੀ ਇੱਧਰ, ਕਿਉਂਕਿ ਜਦੋਂ ਆਪਾਂ ਕੰਮ ਕਰਨਾ ਤਾਂ ਆਲਾ ਦੁਆਲਾ ਨਾ ਸਾਫ਼ ਸੁਥਰਾ ਵਧੀਆ ਲੱਗਦਾ, ਅੱਖਾਂ ਨੂੰ ਸਾਫ਼ ਜਿਹਾ ਦਿਖੇ। ਬਸ ਡਸਟ ਹੀ ਹੁੰਦੀ ਥੋੜ੍ਹੀ ਥੋੜ੍ਹੀ ਪਈ, ਹੋਰ ਤਾਂ ਗੰਦਾ ਤਾਂ ਕੁਛ ਨਹੀਂ ਹੁੰਦਾ ਇੱਥੇ। ਅਸੀਂ ਜਿਹੜਾ ਕਿਚਨ ਯੂਜ਼ ਕਰਦੇ ਹਾਂ, ਚਾਹੇ ਬੰਦ ਹੁੰਦੀ ਆ ਪਰ ਫਿਰ ਵੀ ਨਾ ਡਸਟ ਆ ਜਾਂਦੀ ਆ। ਸ਼ੈਲਫ 'ਤੇ ਕੱਪੜਾ ਮਾਰੋ। ਸਿੰਕ ਵੀ ਮੈਂ ਅੱਜ ਧੋਤੇ ਨਹੀਂ, ਸਿੰਕ 'ਚ ਮੈਂ ਸਿਰਫ ਗਿੱਲਾ ਕੱਪੜਾ ਮਾਰਿਆ, ਕਿਉਂਕਿ ਸਿੰਕ ਸਾਫ਼ ਸੀ, ਬਸ ਉਹੀ ਗੱਲ ਹਲਕੀ ਫੁਲਕੀ ਜਿਹੀ ਡਸਟ ਹੀ ਹੁੰਦੀ ਹੈ। ਇਹ ਕਰਤੀ ਮੈਂ ਸ਼ਾਮ ਦੀ ਦਾਲ ਦੀ ਤਿਆਰੀ, ਸਾਰੀ ਚੋਪਿੰਗ ਹੋ ਗਈ, ਦਾਲ ਕੱਢ ਲਈ ਜਿੰਨੀ ਬਣਾਉਣੀ, ਬਸ ਬਾਹਰ ਕਿਚਨ 'ਚ ਜਾ ਕੇ ਤੜਕਾ ਲਗਾ ਦੂੰ, ਦਾਲ ਬਣਾ ਦੂੰਗੀ। ਅਤੇ ਇੱਧਰ ਮੈਂ ਰੱਖੀ ਹੋਈ ਆ ਆਪਣੀ ਚਾਹ। ਇਹ ਫਰਾਈ ਪੈਨ ਧੋਣ ਵਾਲੇ 'ਚ ਸਵੀਟ ਕੋਰਨ ਬਣਾ ਕੇ ਦਿੱਤਾ ਬੇਟੇ ਨੂੰ। ਆਹ ਕੜਾਈ ਵਿਹਲੀ ਕਰਨੀ ਆ ਪੁਲਾਓ ਵਾਲੀ, ਇਹ ਬਚੇ ਪੁਲਾਓ ਕੱਢਦੀ ਹਾਂ। ਮੈਂ ਕਿਹਾ ਚੱਲ ਮੈਂ ਚਾਹ ਕਰ ਲਾਂ, ਫਿਰ ਮੈਂ ਇਕੱਠੇ ਭਾਂਡੇ ਮਾਂਜੂੰਗੀ ਸਾਰੇ। ਇੱਧਰ ਬਣ ਰਹੀ ਹੈ ਮੇਰੀ ਚਾਏ। ਹੁਣ ਮੈਂ ਆ ਗਈ ਸੀ ਬਾਹਰ ਵਾਲੇ ਕਿਚਨ 'ਚ, ਮੈਂ ਬਣਾ ਰਹੀ ਸੀ ਮੂੰਗੀ ਮਸਰੀ ਦਾਲ। ਵੈਸੇ ਗਾਜਰਾਂ ਕੱਟੀਆਂ ਪਈਆਂ ਸੀ ਮੇਰੇ ਕੋਲ, ਮੈਂ ਬੇਟੇ ਨੂੰ ਪੁੱਛ ਲਿਆ ਮੈਂ ਕਿ ਦਾਲ ਬਣਾਵਾਂ ਕਿ ਗਾਜਰਾਂ, ਕਹਿੰਦਾ ਮੰਮਾ ਦਾਲ ਬਣਾ ਲਓ। ਉਹ ਗਾਜਰਾਂ ਥੋੜ੍ਹੀ ਘੱਟ ਪਸੰਦ ਕਰਦਾ, ਪਤਾ ਨਹੀਂ ਕੀ ਗੱਲ। ਫਿਰ ਮੇਰੇ ਕੋਲ ਹੋਰ ਕੋਈ ਸਬਜ਼ੀ ਦਾ ਆਪਸ਼ਨ ਵੀ ਹੈ ਨਹੀਂ ਸੀ ਵੀ ਸਵੇਰ ਜਾਂ ਰਾਤ ਵਾਲੀ ਕੋਈ ਪਈ ਹੋਵੇ, ਨਹੀਂ ਮੈਂ ਗਾਜਰਾਂ ਬਣਾ ਲੈਂਦੀ। ਫਿਰ ਮੈਂ ਕਿਹਾ ਚਲੋ ਜਿਹੜਾ ਕੁਛ ਬੱਚਾ ਖੁਸ਼ ਹੋ ਕੇ ਖਾ ਲੇ ਉਹੀ ਬਣਾ ਲੈਂਦੀ, ਗਾਜਰਾਂ ਮੈਂ ਫਿਰ ਸਵੇਰੇ ਬਣਾ ਲੂੰਗੀ, ਉਹਦੇ ਲਈ ਦਾਲ ਬਚ ਰਹੂਗੀ ਜੇ ਉਹਨੇ ਗਾਜਰਾਂ ਨਹੀਂ ਖਾਣੀਆਂ ਹੋਈਆਂ। ਮੈਂ ਬਣਾ ਰਹੀ ਸੀ ਮੂੰਗੀ ਮਸਰੀ ਦਾਲ। ਮੈਂ ਦਾਲ ਨੂੰ ਨਾ ਵਾਸ਼ ਕਰਕੇ ਉਹਦੇ ਵਿੱਚ ਪਾਣੀ ਪਾ ਕੇ ਇੱਕ ਦੋ ਬੋਇਲ ਕਰਕੇ ਉਹਨੂੰ ਪਾਣੀ ਉੱਪਰ ਝੱਗ ਜਿਹੀ ਆਉਂਦੀ ਨਾ, ਉੱਪਰ ਵਾਈਟ ਜਿਹਾ ਆ ਜਾਂਦਾ ਝੱਗ ਜਿਹੀ ਉੱਪਰ, ਉਹ ਮੈਂ ਗੇਰਦਾ ਨਹੀਂ ਹੁੰਦੀ ਹਾਂ, ਸਾਫ਼ ਕਰ ਦਿੰਦੀ, ਯਾਨੀ ਕਿ ਪਾਣੀ 'ਚ ਉਬਾਲ ਕੇ ਉੱਪਰਲਾ ਪਾਣੀ ਉਤਾਰ ਦਿੰਦੀ, ਇੱਕ ਪਾਣੀ ਹੋਰ ਪਾ ਕੇ ਫਿਰ ਦੋ ਪਾਣੀ ਉਤਾਰ ਕੇ ਫਿਰ ਦਾਲ ਬਣਾਉਂਦੀ, ਬਹੁਤ ਜ਼ਿਆਦਾ ਟੇਸਟੀ ਬਣਦੀ ਫਿਰ। ਉਹ ਜਿਹੜੇ ਝੱਗ 'ਚ ਆਪਾਂ ਉਤਾਰ ਦਿੰਦੇ ਉਹਦੇ ਕਰਕੇ ਨਾ ਟੇਸਟ ਦਾ ਬਹੁਤ ਫਰਕ ਪੈ ਜਾਂਦਾ। ਅਤੇ ਕੁੱਕਰ ਕਰਤਾ ਬੰਦ, ਮੈਂ ਨਾ ਇੱਥੇ ਚੇਅਰ 'ਤੇ ਬਹਿ ਜਾਊਂਗੀ। ਮੈਂ ਕਿਹਾ ਛੋਟਾ ਜਿਹਾ ਕੁੱਕਰ ਹੈ, ਦੋ ਮਿੰਟ 'ਚ ਵਿਸਲ ਆ ਜਾਣੀ ਹੈ ਅਤੇ ਮੈਂ ਇਹਨੂੰ ਗੈਸ ਬੰਦ ਕਰਕੇ ਮੈਂ ਫੇਰ ਹੀ ਅੰਦਰ ਜਾਊਂਗੀ, ਨਹੀਂ ਜ਼ਿਆਦਾ ਵਿਸਲਸ ਲੱਗ ਗਈਆਂ ਦਾਲ ਖਰਾਬ ਹੋ ਜੂਗੀ।
ਇਸ ਕਰਕੇ ਮੈਂ ਨੇੜੇ ਹੀ ਬੈਠੀ, ਮੈਂ ਕਿਹਾ ਗੈਸ ਬੰਦ ਕਰਕੇ ਫੇਰ ਹੀ ਹਿੱਲੂੰ ਇੱਥੋਂ। ਅਤੇ ਹੁਣ ਮੈਂ ਆਈ ਹਾਂ ਡਰਾਇੰਗ ਰੂਮ ਵਿੱਚ। ਡਰਾਇੰਗ ਰੂਮ ਦੀ ਮੈਂ ਕਿਹਾ ਸਾਫ਼ ਸਫਾਈ, ਡਸਟਿੰਗ, ਵੋਟ ਐਵਰ ਜੋ ਵੀ ਕਰਨਾ ਹੈ ਨਾ, ਸੁਬਾਹ ਹੋਊਗਾ। ਅਤੇ ਹੁਣ ਜਿਹੜੇ ਕੱਪੜੇ ਵਾਸ਼ਿੰਗ ਲਈ ਜਾਣੇ ਨੇ ਡਰਾਇੰਗ ਰੂਮ ਦੇ, ਕੁਸ਼ਨਸ ਦੇ ਕਵਰ, ਸੋਫਿਆਂ ਦੇ ਕਵਰ, ਉਹ ਉਤਾਰ ਕੇ ਰੱਖ ਦਿੰਦੀ ਹਾਂ। ਫਿਰ ਸਵੇਰ ਨੂੰ ਮੇਰਾ ਇੰਨਾ ਕੰਮ ਹਲਕਾ ਹੋ ਜਾਊਗਾ, ਮੇਰਾ ਇੰਨਾ ਟਾਈਮ ਸੇਵ ਹੋ ਜਾਊਗਾ ਨਾ। ਅਤੇ ਔਰ ਇਹ ਵੀ ਆਈਡੀਆ ਵੀ ਹੋ ਜੂ ਕੱਪੜੇ ਧੋਣ ਦਾ ਵੀ ਕਿੰਨੇ ਕੱਪੜੇ ਨੇ, ਆਪਾਂ ਕਿਵੇਂ ਕਿਵੇਂ ਧੋਣੇ ਨੇ, ਤਾਂ ਕਿ ਆਪਾਂ ਉਸ ਦੇ ਫਿਰ ਅਕੋਰਡਿੰਗ ਚੱਲ ਸਕੀਏ, ਆਪਣਾ ਟਾਈਮ ਟੇਬਲ ਕੋਈ ਬਣਾ ਸਕੀਏ। ਬਹੁਤ ਨਾ ਅਕਲਕਾਨੀ ਆ ਰਹੀ ਸੀ ਠੰਡ ਵਿੱਚ, ਸਲਾਬਾ ਸਲਾਬਾ ਜਿਹਾ ਮੌਸਮ, ਅਤੇ ਹੁਣ ਧੁੱਪਾਂ ਤਾਂ ਚਲੋ ਪੈਣ ਲੱਗ ਗਈਆਂ, ਪਰ ਹੁਣ ਨਾ ਐਂ ਲੱਗ ਰਿਹਾ ਜੇ ਇੰਨੀਆਂ ਤੇਜ਼ ਧੁੱਪਾਂ ਪਈਆਂ, ਬੜੀ ਜਲਦੀ ਗਰਮੀ ਆ ਜਾਣੀ, ਉਹੀ ਗਰਮੀਆਂ ਵਾਲਾ ਮੌਸਮ। ਪਹਿਲਾਂ ਠੰਡ ਠੰਡ ਕਰਦੇ ਸੀ, ਹੁਣ ਐਂ ਲੱਗਿਆ ਕਰੂ ਵੀ ਇੰਨੀ ਗਰਮੀ, ਕਿਤੇ ਵੀ ਆਪਾਂ ਸੈਟਿਸਫਾਈਡ ਨਹੀਂ ਹੁੰਦੇ, ਮਨ ਹੀ ਨਹੀਂ ਖੜਦਾ ਹੈਗਾ ਕਿਤੇ ਵੀ। ਚਲੋ ਜੀ, ਇਹ ਸੀ ਮੇਰਾ ਅੱਜ ਦਾ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।